ਭੈਰੋਂ ਮਹੱਲਾ ਤੀਜਾ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਕਲ ਤੋਂ ਭਾਵ ਹੈ ਕਲਯੁਗ। ਇਹ ਜਿਹੜਾ ਯੁੱਗ ਚੱਲਦਾ ਪਿਆ, ਇਸ ਦਾ ਨਾਮ ਕਲਯੁਗ ਹੈ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਜਿਹੜਾ ਕਲਯੁਗ ਹੈ, ਇਸ ਕਲਯੁਗ ਦੇ ਅੰਦਰ ਜਿਸ ਜੀਵ ਨੇ ਸੰਸਾਰ ਅੰਦਰ ਆਣ ਕੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਨਹੀਂ ਪਛਾਣਿਆ, ਨਹੀਂ ਉਸ ਦੀ ਸੋਝੀ ਪ੍ਰਾਪਤ ਕੀਤੀ, ਉਸ ਦੀ ਵਡਿਆਈ, ਉਸ ਦੀ ਅਹਿਮੀਅਤ ਨੂੰ ਨਹੀਂ ਜਾਣਿਆ, ਉਹ ਸੰਸਾਰ ਦੇ ਅੰਦਰ ਪ੍ਰੇਤ, ਭੂਤ ਪ੍ਰੇਤ ਹੀ ਨੇ। ਉਹਨਾਂ ਦੀ ਬਿਰਤੀ ਪ੍ਰੇਤਾਂ ਵਰਗੀ ਹੈ। ਵੇਖਣ ਨੂੰ ਮਨੁੱਖ ਲੱਗਦੇ ਨੇ, ਪਰ ਹੈ ਨਹੀਂ, ਹੈ ਭੂਤਨਿਆਂ ਵਰਗੇ ਹੀ ਨੇ, ਕਿਉਂਕਿ ਪਰਮੇਸ਼ਰ ਦੇ ਨਾਮ ਦੇ ਨਾਲ ਉਹਨਾਂ ਪ੍ਰੀਤ ਨਹੀਂ ਬਣਾਈ। ਧੰਨ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬੜੇ ਸੋਹਣੇ ਬਚਨ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਕਲਯੁਗ ਦੇ ਅੰਦਰ ਨਾ ਭੂਤ ਪ੍ਰੇਤ ਜਿੰਨ ਹੀ ਜਨਮ ਲੈ ਰਹੇ ਨੇ। ਕੋਈ ਕਹਿੰਦਾ, ਸੱਚੇ ਪਾਤਸ਼ਾਹ, ਇਹ ਤੇ ਮਨੁੱਖ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸਰੀਰ ਹੀ ਮਨੁੱਖਾਂ ਵਰਗਾ, ਬਿਰਤੀ ਇਹਨਾਂ ਦੀ ਉਹਨਾਂ ਵਰਗੀ ਹੈ, ਬੇਤਾਲਾਂ ਵਰਗੀ, ਭੂਤਾਂ ਵਰਗੀ, ਜਿੰਨਾਂ ਵਰਗੀ, ਬਿਰਤੀ ਉਹੋ ਜਿਹੀ ਹੈ। ਮਹਾਰਾਜ ਜੀ, ਐਸਾ ਕਿਉਂ? ਸਤਿਗੁਰੂ ਸਾਹਿਬ ਜੀ ਕਹਿੰਦੇ ਵੀ ਨਾਮ ਦੇ ਨਾਲ ਪ੍ਰੀਤ ਨਹੀਂ ਨਾ, ਤਾਂ ਕਰਕੇ। ਮਨੁੱਖ ਮਨੁੱਖ ਤਾਂ ਹੀ ਹੈ ਜੇ ਮਨੁੱਖਾਂ ਵਾਲੇ ਕਰਮ ਕਰੇ ਤਾਂ। ਬੰਦਾ ਬੰਦਾ ਤਾਂ ਹੀ ਹੈ ਜੇ ਬੰਦਗੀ ਕਰੇ ਤਾਂ। ਇਹ ਇਨਸਾਨ ਇਨਸਾਨ ਤਾਂ ਹੀ ਹੈ ਜੇ ਇਨਸਾਨਾਂ ਵਾਲੇ ਕੰਮ ਕਰੇ ਤਾਂ। ਤੇ ਜੇ ਨਹੀਂ ਇਹ ਕਰਮ ਕਰਦਾ, ਜੋ ਇਨਸਾਨ ਦਾ ਫਰਜ਼ ਬਣਦਾ ਹੈ ਉਹ ਕਰਮ ਨਹੀਂ ਕਰਦਾ, ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੇ ਬਾਣੀ ਅੰਦਰ ਕਿਹਾ, ਕਹਿੰਦੇ ਬਸ ਫਿਰ ਇੱਕ ਚੀਜ਼ ਸਮਝ ਲਓ, ਇਹਦੇ ਸਿਰ ਤੇ ਸਿੰਗ ਨਹੀਂ ਤੇ ਪੂਛ ਨਹੀਂ ਹੈ, ਪਸ਼ੂ ਹੀ ਆ, ਮਨੁੱਖ ਨਹੀਂ ਰਹਿ ਜਾਂਦਾ ਇਹ।
ਕਿਉਂਕਿ ਕਰਮ ਇਹਦੇ ਇਸ ਤਰ੍ਹਾਂ ਦੇ ਹੋ ਗਏ, ਕਰਤੂਤ ਪਸ਼ੂ ਕੀ ਮਾਨਸ ਜਾਤ। ਤੇ ਨਾਮ ਦੇ ਨਾਲ ਪ੍ਰੀਤ ਨਹੀਂ, ਇਸ ਕਰਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਪ੍ਰੇਤ ਹੀ ਆਏ, ਮਨੁੱਖ ਨਹੀਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਸਤਿਗੁਰੂ ਜੀ ਕਹਿੰਦੇ ਕਲੀ ਅੰਦਰ ਨਾਨਕਾ, ਕਲੀ ਤੋਂ ਭਾਵ ਕਲਯੁਗ, ਅੰਦਰ ਵਿੱਚ। ਇਹ ਕਲਯੁਗ ਦਾ ਜਿਹੜਾ ਸਮਾਂ ਹੈ, ਇਸ ਦੇ ਵਿੱਚ ਜਿੰਨਾਂ ਦਾ ਅਵਤਾਰ, ਜਿੰਨ ਹੀ ਜਨਮ ਲੈ ਰਹੇ ਨੇ, ਭੂਤ ਹੀ ਜਨਮ ਲੈ ਰਹੇ ਨੇ। ਜਿੰਨਾਂ ਭੂਤਾਂ ਵਰਗੇ ਕੰਮ ਕਰਦਾ ਮਨੁੱਖ। ਮਹਾਰਾਜ ਕੌਣ ਕੌਣ ਹੈ ਜਿੰਨ ਭੂਤ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹਦਾ ਪੁੱਤ ਨਾਮ ਨਹੀਂ ਜਪਦਾ ਉਹ ਵੀ ਭੂਤਨਾ, ਜਿਹਦੀ ਧੀ ਨਹੀਂ ਜਪਦੀ ਰੱਬ ਦਾ ਨਾਮ ਉਹ ਵੀ ਭੂਤਨੀ, ਤੇ ਉਹਨਾਂ ਦੀ ਮਾਤਾ, ਉਹਨਾਂ ਦੀ ਮਾਂ ਜਿਹਨੇ ਇਹੋ ਜਿਹੇ ਭੂਤਨਿਆਂ ਨੂੰ ਜਨਮ ਦਿੱਤਾ, ਉਹ ਉਹਨਾਂ ਭੂਤਾਂ ਦੀ ਵੱਡੀ ਸਰਦਾਰਨੀ। ਜਿਹਨੇ ਆਪ ਨਾਮ ਨਹੀਂ ਜਪਿਆ, ਨਾ ਬੱਚਿਆਂ ਨੂੰ ਇਹ ਸਿੱਖਿਆ ਦਿੱਤੀ, ਉਹ ਵੱਡੀ ਸਰਦਾਰਨੀ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਿਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦਾ ਸਰਦਾਰ। ਉਹ ਜੋਰੂ, ਉਹ ਇਸਤਰੀ ਇਹਨਾਂ ਦੀ ਵੱਡੀ ਸਰਦਾਰਨੀ। ਕਿਉਂਕਿ ਨਾਮ ਦੇ ਨਾਲ ਇਹਨਾਂ ਦੀ ਪ੍ਰੀਤ ਨਹੀਂ, ਹੋਰ ਸਭ ਕੁਝ ਚੇਤਾ ਹੈ ਪਰ ਪਰਮੇਸ਼ਰ ਦੇ ਨਾਮ ਦਾ ਚੇਤਾ ਨਹੀਂ, ਉਹਦੇ ਨਾਲ ਕੋਈ ਸਾਂਝ ਨਹੀਂ। ਇਸ ਕਰਕੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਜਿਨ੍ਹਾਂ ਨੇ ਰਾਮ ਨੂੰ ਨਹੀਂ ਪਛਾਣਿਆ, ਰਾਮ ਨੂੰ ਨਹੀਂ ਜਾਣਿਆ, ਰਾਮ ਨੂੰ ਨਹੀਂ ਸਮਝਿਆ, ਪਰਮੇਸ਼ਰ ਨੂੰ ਨਹੀਂ ਜਾਣਿਆ, ਉਹ ਕਲਯੁਗ ਦੇ ਅੰਦਰ ਪ੍ਰੇਤ ਹੀ ਨੇ। ਸਤਜੁਗ ਪਰਮਹੰਸ ਵਿਚਾਰੀ, ਔਰ ਸਤਜੁਗ ਦੇ ਵਿੱਚ ਉਹ ਜੀਵ ਪਰਮਹੰਸ, ਪਰਮਹੰਸ ਇੱਕ ਹੁੰਦਾ ਹੰਸ, ਹੰਸ ਦੇ ਕੁਝ ਗੁਣ ਦੱਸੇ ਨੇ। ਹੰਸ ਜਿਹੜਾ ਹੈ ਨਾ, ਉਹ ਮਾਨ ਸਰੋਵਰ ਤੇ ਰਹਿੰਦਾ।
ਤੇ ਸੁੱਚੇ ਮੋਤੀ ਖਾਂਦਾ। ਹੰਸ ਜਿਹੜਾ ਹੈ, ਬੜੀ ਲੰਮੀ ਉਡਾਰੀ ਮਾਰ ਲੈਂਦਾ। ਹੰਸ ਜਿਹੜਾ ਹੈ, ਉਹਦੀ ਚੁੰਝ ਦੇ ਵਿੱਚ ਐਸੀ ਤਾਕਤ ਹੈ ਕਿ ਉਹਦੇ ਅਗਾੜੀ ਦੁੱਧ ਰੱਖ ਦਿਓ ਨਾ, ਦੁੱਧ ਨੂੰ ਚੁੰਝ ਲਾਉਂਦਾ ਹੈ ਤੇ ਦੁੱਧ ਫਟ ਜਾਂਦਾ, ਫੁੱਟ ਜਾਂਦਾ, ਜਿਹਨੂੰ ਆਪਾਂ ਕਹਿੰਦੇ ਨਾ ਪਨੀਰ ਵੱਖਰਾ, ਦੁੱਧ ਵੱਖਰਾ ਤੇ ਪਾਣੀ ਵੱਖਰਾ ਹੋ ਜਾਂਦਾ। ਉਹ ਖਾਲਸ ਦੁੱਧ ਨੂੰ ਛਕਦਾ ਹੈ ਤੇ ਪਾਣੀ ਨੂੰ ਤਿਆਗ ਦਿੰਦਾ। ਇਸੇ ਤਰ੍ਹਾਂ ਰੱਬ ਦੇ ਪਿਆਰੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਪਰਮਹੰਸ ਕਿਹਾ ਜਾਂਦਾ, ਪਰਮਹੰਸ। ਉਹਨਾਂ ਦੇ ਵਿੱਚ ਵੀ ਐਸੇ ਗੁਣ ਹੁੰਦੇ। ਸਾਧ ਸੰਗਤ ਰੂਪੀ ਮਾਨ ਸਰੋਵਰ ਤੇ ਵਸਦੇ ਨੇ, ਸ਼ੁਭ ਗੁਣਾਂ ਰੂਪੀ ਮੋਤੀਆਂ ਦਾ ਚੋਗਾ ਚੁਗਦੇ ਨੇ, ਔਗਣ ਨਹੀਂ ਵੇਖਦੇ ਕਿਸੇ ਦੇ, ਗੁਣ ਇਕੱਠੇ ਕਰਦੇ ਨੇ। ਉਹਨਾਂ ਦੀ ਸੁਰਤੀ ਦੀ ਉਡਾਰੀ ਬੜੀ ਉੱਚੀ ਹੁੰਦੀ ਹੈ। ਔਰ ਜਿਵੇਂ ਦੁੱਧ ਤੇ ਪਾਣੀ ਨੂੰ ਹੰਸ ਵੱਖਰਾ ਕਰ ਲੈਂਦਾ, ਇਸੇ ਤਰ੍ਹਾਂ ਸੰਸਾਰ ਵਿੱਚ ਸੱਚ ਤੇ ਝੂਠ ਨੂੰ ਵੱਖਰਾ ਕਰ ਲੈਂਦੇ। ਉਹਨਾਂ ਨੂੰ ਪਤਾ ਸੱਚ ਕੀ ਹੈ ਤੇ ਝੂਠ ਕੀ ਹੈ। ਸੱਚ ਪਰਮੇਸ਼ਰ ਦਾ ਨਾਮ, ਝੂਠਾ ਹੈ ਸੰਸਾਰ। ਸੱਚ ਪਰਮੇਸ਼ਰ ਦਾ ਨਾਮ ਹੈ, ਇਹ ਸਰੀਰ ਝੂਠਾ ਹੈ, ਇਹ ਪਦਾਰਥ ਨਾਸਵੰਤ ਨੇ। ਇਸ ਕਰਕੇ ਉਹ ਸੱਚ ਨੂੰ ਗ੍ਰਹਿਣ ਕਰਦੇ ਨੇ, ਸਰੀਰ ਦੇ ਮੋਹ ਵਿੱਚ ਨਹੀਂ ਫਸਦੇ, ਪਦਾਰਥਾਂ ਦੇ ਮੋਹ ਵਿੱਚ ਫਸ ਕੇ ਆਪਣਾ ਜਨਮ ਨਹੀਂ ਗਵਾਉਂਦੇ। ਉਹਨਾਂ ਨੂੰ ਕਹਿੰਦੇ ਪਰਮਹੰਸ। ਗੁਰ ਇਤਿਹਾਸ ਦੇ ਵਿੱਚ ਧੰਨ ਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਦਵੀ ਦਿੱਤੀ ਭਾਈ ਸਾਹਿਬ ਭਾਈ ਪਾਰੋ ਜੀ ਨੂੰ। ਡੱਲੇ ਦੇ ਨਿਵਾਸੀ ਸਨ। ਡੱਲਾ ਪਿੰਡ ਜਿਹੜਾ ਹੈ ਸੁਲਤਾਨਪੁਰ ਸਾਹਿਬ ਦੇ ਲਾਗੇ ਹੈ, ਉਥੋਂ ਦੇ ਰਹਿਣ ਵਾਲੇ ਭਾਈ ਪਾਰੋ ਜੀ, ਉਹਨਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਰਮਹੰਸ ਦੀ ਪਦਵੀ ਦੇ ਨਾਲ ਨਿਵਾਜਣਾ ਕੀਤਾ। ਭਾਈ ਪਾਰੋ ਪਰਮਹੰਸ ਹੈ। ਔਰ ਭਾਈ ਪਾਰੋ ਜੀ ਵੀ ਐਸੇ ਮਹਾਨ ਸਿੱਖ ਜਿਨ੍ਹਾਂ ਬਹੁਤ ਵੱਡਾ ਪਰਉਪਕਾਰ ਕੀਤਾ। ਉਹਨਾਂ ਦੇ ਪਰਉਪਕਾਰ ਵਿੱਚੋਂ ਇਹ ਪਰਉਪਕਾਰ ਹੈ, ਜਿਹੜੇ ਆਪਾਂ ਜੋੜ ਮੇਲੇ ਮਨਾਉਂਦੇ ਆ ਨਾ, ਅੱਜ ਫਲਾਣੀ ਥਾਂ ਤੇ, ਅੱਜ ਫਲਾਣੀ ਥਾਂ ਤੇ, ਇਹ ਜੋੜ ਮੇਲਿਆਂ ਦੀ ਮਰਿਆਦਾ ਪਹਿਲਾਂ ਨਹੀਂ ਸੀ ਹੈਗੀ।
ਸਤਿਗੁਰੂ ਜੀ ਦੇ ਕੋਲ ਸੰਗਤਾਂ ਆਉਂਦੀਆਂ ਸਨ। ਜਦੋਂ ਕਿਸੇ ਦਾ ਸਮਾਂ ਹੁੰਦਾ, ਉਦੋਂ ਕੋਈ ਆ ਜਾਂਦਾ, ਮਿਲ ਜਾਂਦਾ, ਨਮਸਕਾਰ ਕਰ ਜਾਂਦਾ। ਫਿਰ ਇਹ ਜੋੜ ਮੇਲਿਆਂ ਦੀ ਆਰੰਭਤਾ ਕੀਤੀ ਭਾਈ ਸਾਹਿਬ ਭਾਈ ਪਾਰੋ ਜੀ ਨੇ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ, ਕੋਈ ਸਿੱਖ ਕਦੋਂ ਆ ਜਾਂਦਾ, ਕੋਈ ਕਦੋਂ ਦਰਸ਼ਨ ਕਰਕੇ ਚਲੇ ਜਾਂਦਾ, ਤੇ ਕੋਈ ਦਿਨ ਨਿਯਤ ਹੋਣਾ ਚਾਹੀਦਾ ਜਿਸ ਦਿਨ ਸਾਰੇ ਹੀ ਸਿੱਖ ਆਉਣ, ਅੱਗੋਂ ਪਿੱਛੋਂ ਵੀ ਆਉਣ, ਪਰ ਉਸ ਦਿਨ ਸਾਰੇ ਹੀ ਸਿੱਖ ਆਉਣ। ਨਵਿਆਂ ਨੂੰ, ਜਿਹੜੇ ਨਵੇਂ ਸਿੱਖ ਬਣਦੇ ਨੇ, ਉਹਨਾਂ ਨੂੰ ਪਹਿਲਾਂ ਵਾਲੇ ਸਿੱਖ ਮਿਲਣ, ਆਪਸ ਵਿੱਚ ਜਾਣ ਪਛਾਣ ਹੋਵੇ ਔਰ ਪੁਰਾਤਨ ਸਿੱਖਾਂ ਨੂੰ ਮਿਲ ਕਰਕੇ ਨਵਿਆਂ ਨੂੰ ਹੋਰ ਗੁਰੂ ਦੀ ਮਰਿਆਦਾ, ਗੁਰੂ ਦਾ ਉਪਦੇਸ਼ ਇੱਕ ਦੂਜੇ ਤੋਂ ਸੁਣਨ ਨੂੰ ਮਿਲੇ। ਸੱਚੇ ਪਾਤਸ਼ਾਹ ਜੀ, ਮੇਲ ਵੀ ਹੋਵੇ ਤੇ ਨਾਲ ਜੋੜ ਵੀ ਹੋਵੇ, ਗੁਰੂ ਦੇ ਨਾਲ ਜੁੜਨ ਵੀ ਤੇ ਆਪਸ ਵਿੱਚ ਮਿਲਣ ਵੀ। ਇਹ ਜੋੜ ਮੇਲਾ ਲਾਇਆ ਕਰੀਏ। ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਭਾਈ ਪਾਰੋ ਜੀ ਦੀ ਬੇਨਤੀ ਮੰਨ ਕੇ ਤੇ ਸਭ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਵਿਖੇ ਨਾ ਵਿਸਾਖੀ ਦਾ ਜੋੜ ਮੇਲਾ ਜਿਹੜਾ ਸੀ ਉਹ ਇਕੱਤਰ ਕੀਤਾ, ਲਾਇਆ। ਉਦੋਂ ਬਾਅਦ ਫਿਰ ਇਹ ਜੋੜ ਮੇਲਿਆਂ ਦੀ ਮਰਜ਼ਾਦਾ ਸਿੱਖ ਜਗਤ ਦੇ ਵਿੱਚ ਪ੍ਰਚਲਿਤ ਹੋਈ ਹੈ। ਇਹ ਵੀ ਪਰਉਪਕਾਰ ਭਾਈ ਸਾਹਿਬ ਭਾਈ ਪਾਰੋ ਜੀ ਦਾ, ਜਿਨ੍ਹਾਂ ਨੂੰ ਪਰਮਹੰਸ ਦੀ ਪਦਵੀ ਨਾਲ ਸਤਿਗੁਰੂ ਜੀ ਨੇ ਨਿਵਾਜਿਆ। ਐਸੇ ਹੁੰਦੇ ਹਨ ਉਹ ਰੱਬ ਦੇ ਪਿਆਰੇ ਪਰਉਪਕਾਰ ਕਰਨ ਵਾਲੇ, ਜਿਹੜੇ ਸਾਰਿਆਂ ਦਾ ਭਲਾ ਹੀ ਸੋਚਦੇ ਹਨ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਸਤਯੁਗ ਦੇ ਵਿੱਚ ਉਹ ਪਰਮਹੰਸ ਨੇ ਵਿਚਾਰੀ, ਜਿਨ੍ਹਾਂ ਨੇ ਵਿਚਾਰ ਕਰਨਾ ਕੀਤੀ, ਸਤ ਅਸਤ ਦੀ, ਧਰਮ ਅਧਰਮ ਦੀ ਜਿਨ੍ਹਾਂ ਨੇ ਵਿਚਾਰ ਕੀਤੀ ਨਾ, ਤੇ ਧਰਮ ਨੂੰ ਗ੍ਰਹਿਣ ਕੀਤਾ, ਅਧਰਮ ਨੂੰ ਤਿਆਗਿਆ, ਸੱਚ ਨੂੰ ਉਹਨਾਂ ਨੇ ਗ੍ਰਹਿਣ ਕੀਤਾ, ਝੂਠ ਦਾ ਤਿਆਗ ਕੀਤਾ, ਅਸਲੀਅਤ ਦੇ ਨਾਲ ਉਹ ਜੁੜੇ, ਜਿਹੜੀ ਨਕਲ ਸੀ ਉਹਨੂੰ ਉਹਨਾਂ ਨੇ ਤਿਆਗ ਦਿੱਤਾ, ਉਹ ਪਰਮਹੰਸ ਨੇ। ਦੁਆਪਰ ਤ੍ਰੇਤੈ ਮਾਣਸ ਵਰਤੇ, ਦੁਆਪਰ ਦੇ ਵਿੱਚ, ਇਸੇ ਤਰ੍ਹਾਂ ਹੀ ਤ੍ਰੇਤੇ ਦੇ ਵਿੱਚ ਇਹ ਮਨੁੱਖ ਜਿਹੜੇ ਕਲਯੁਗ ਤੇ ਸਤਯੁਗ ਦੇ ਵਿੱਚ ਵਰਤੇ ਉਹ ਹੀ ਨੇ। ਉਸੇ ਤਰ੍ਹਾਂ ਹੀ ਵਿਰਲੇ ਹਉਮੈ ਮਾਰੀ, ਤੇ ਵਿਰਲੇ ਹੀ ਨੇ ਜਿਨ੍ਹਾਂ ਨੇ ਹਉਮੈ ਨੂੰ ਮਾਰਨਾ ਕੀਤਾ। ਵਿਰਲੇ ਜਿਨ੍ਹਾਂ ਦੇ ਅੰਦਰੋਂ ਹਉਮੈ ਖਤਮ ਹੋ ਗਈ, ਹਉਮੈ ਮੁੱਕ ਗਈ। ਕਲ ਮਹਿ ਰਾਮ ਨਾਮ ਵਡਿਆਈ। ਇਹ ਜਿਹੜਾ ਕਲਯੁਗ ਹੈ, ਇਸ ਕਲਯੁਗ ਦੇ ਸਮੇਂ ਅੰਦਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਹੀ ਵਡਿਆਈ ਹੈ, ਨਾਮ ਦੀ ਵਡਿਆਈ। ਕਲਯੁਗ ਦੇ ਵਿੱਚ ਨਾਮ ਦੀ ਪ੍ਰਧਾਨਤਾ।
ਹੋਰ ਕਿਸੇ ਕਰਮ ਦੀ ਨਹੀਂ। ਕਲਯੁਗ ਦੇ ਵਿੱਚ ਵਡਿਆਈ ਉਹਨਾਂ ਨੂੰ ਮਿਲਦੀ ਹੈ ਜਿਹੜੇ ਨਾਮ ਦੇ ਨਾਲ ਜੁੜਦੇ ਨੇ। ਹੋਰ ਜਿਹੜਾ ਕਰਮ ਧਰਮ ਕਰਦਾ ਹੈ ਨਾ, ਉਹ ਪਿੱਛੇ ਰਹਿ ਜਾਂਦਾ। ਜਿਹੜਾ ਅਕਾਲ ਪੁਰਖ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਜੁੜਦਾ ਹੈ, ਉਹਨੂੰ ਵਡਿਆਈ ਪ੍ਰਾਪਤ ਹੁੰਦੀ। ਇਹ ਕਲਯੁਗ ਦਾ ਧਰਮ ਹੈ। ਭੱਟ ਸਾਹਿਬ ਵੀ ਕਹਿੰਦੇ ਨਾ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਵਡਿਆਈ ਵਿੱਚ ਕਹਿੰਦੇ, ਨਾਮ ਸ਼ਰੋਮਣ ਸਰਬ ਮੈਂ। ਕਲਯੁਗ ਦੇ ਵਿੱਚ ਨਾਮ ਸਾਰਿਆਂ ਸਾਧਨਾਂ ਨਾਲੋਂ ਸ਼ਿਰੋਮਣੀ ਹੈ, ਸਿਰਮੌਰ ਹੈ, ਉੱਤਮ ਹੈ, ਮਹਾਨ ਹੈ, ਉਤਕ੍ਰਿਸ਼ਟ ਹੈ। ਨਾਮ ਸਿਰੋਮਣ ਸਰਬ ਮੈਂ, ਭਗਤ ਰਹੇ ਲਿਵ ਧਾਰ। ਤੇ ਜਿਹੜੇ ਭਗਤ ਜਨ ਨੇ ਨਾ, ਉਹ ਸੁਰਤੀ ਜੋੜ ਕੇ ਰੱਖਦੇ ਪਰਮੇਸ਼ਰ ਦੇ ਨਾਲ। ਐਸਾ ਜੋ ਪਰਮੇਸ਼ਰ ਦਾ ਨਾਮ ਹੈ, ਸੋਈ ਨਾਮ ਪਦਾਰਥ ਅਮਰ ਗੁਰ। ਇਹ ਧੰਨ ਗੁਰੂ ਗੁਰੂ ਅਮਰਦਾਸ ਸਾਹਿਬ ਜੀ, ਇਹ ਜਿਹੜਾ ਨਾਮ ਪਦਾਰਥ ਹੈ, ਤੁਸ ਦੀਓ ਕਰਤਾਰ, ਖੁਸ਼ ਹੋ ਕੇ ਅਕਾਲ ਪੁਰਖ ਪਰਮੇਸ਼ਰ ਨੇ ਤੁਹਾਨੂੰ ਦਾਤ ਬਖਸ਼ਣਾ ਕੀਤੀ। ਨਾਮ ਦੀ ਮਹਿਮਾ, ਨਾਮ ਦੀ ਵਡਿਆਈ ਹੈ ਕਲਯੁਗ ਦੇ ਅੰਦਰ। ਜੁਗ ਜੁਗ ਗੁਰਮੁਖ ਏਕੋ ਜਾਤਾ, ਤੇ ਜੁਗਾਂ ਜੁਗਾਂ ਦੇ ਵਿੱਚ ਹੀ, ਭਾਵੇਂ ਸਤਯੁਗ ਸੀ, ਭਾਵੇਂ ਦੁਆਪਰ, ਭਾਵੇਂ ਤ੍ਰੇਤਾ ਤੇ ਭਾਵੇਂ ਹੁਣ ਕਲਯੁਗ ਆ, ਜੁਗਾਂ ਜੁਗਾਂ ਦੇ ਵਿੱਚ ਹੀ ਗੁਰੂ ਦੁਆਰਾ ਜਨਾਂ ਨੇ ਇਸ ਗੱਲ ਨੂੰ ਜਾਤਾ ਤੋਂ ਭਾਵ ਜਾਣਨਾ ਕੀਤਾ। ਗੁਰੂ ਦੁਆਰਾ ਹਰ ਇੱਕ ਯੁੱਗ ਦੇ ਵਿੱਚ ਇਹ ਸਮਝ ਪਈ। ਕਿਹੜੀ ਸਮਝ? ਸਤਿਗੁਰੂ ਜੀ ਕਹਿੰਦੇ ਨੇ, ਵਿਣ ਨਾਵੈ ਮੁਕਤ ਨ ਪਾਈ। ਭਾਵੇਂ ਕੋਈ ਵੀ ਯੁੱਗ ਸੀ ਨਾ, ਬੰਧਨ ਜਿਹੜੇ ਨੇ ਉਹਨਾਂ ਤੋਂ ਖਲਾਸੀ ਨਾਮ ਜਪ ਕੇ ਹੀ ਹੋਈ। ਮੁਕਤੀ ਹੋਣਾ, ਮੁਕਤ ਹੋਣਾ, ਬੰਧਨ ਟੁੱਟ ਜਾਣੇ, ਮੁਕਤ ਹੋ ਗਿਆ ਬੰਦਾ, ਵੀ ਉਹਨੂੰ ਬੰਧਨ ਕੋਈ ਨਹੀਂ ਰਹਿ ਗਿਆ, ਹੁਣ ਬੰਧਨਾਂ ਤੋਂ ਆਜ਼ਾਦ ਹੋ ਗਿਆ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ, ਜੁਗਾਂ ਜੁਗਾਂ ਦੇ ਵਿੱਚ ਗੁਰੂ ਦੁਆਰਾ ਇਸ ਗੱਲ ਦੀ ਸੋਝੀ ਪਈ ਕਿ ਨਾਮ ਜਪਣ ਤੋਂ ਬਿਨਾਂ, ਨਾਮ ਦੇ ਨਾਲ ਪ੍ਰੀਤੀ ਪਾਉਣ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ, ਬੰਧਨ ਨਹੀਂ ਟੁੱਟ ਸਕਦੇ। ਬੰਧਨ ਤੋੜਨ ਦੀ ਸਮਰੱਥਾ ਨਾਮ ਵਿੱਚ ਹੀ ਹੈ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਕਥਨ ਕਰਦੇ ਨੇ, ਹਿਰਦੈ ਨਾਮ ਲਖੈ ਜਨ ਸਾਚਾ। ਜਿਹੜਾ ਹਿਰਦੇ ਦੇ ਵਿੱਚ ਨਾਮ ਨੂੰ ਜਾਣ ਲੈਂਦਾ, ਉਹ ਜਨ, ਉਹ ਸੇਵਕ ਜਿਹੜਾ ਸੱਚਾ ਹੈ, ਉਹ ਸੱਚਾ ਸੇਵਕ ਹੈ, ਉਹ ਸੰਸਾਰ ਦੇ ਅੰਦਰ ਸੱਚਾ ਜਿਹੜਾ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਾਣ ਲੈਂਦਾ।
ਜਿਹੜਾ ਨਾਮ ਦੀ ਮਹਿਮਾ ਨੂੰ, ਨਾਮ ਦੀ ਵਡਿਆਈ ਨੂੰ ਜਾਣ ਲੈਂਦਾ ਨਾ, ਉਹ ਸੱਚਾ ਹੈ। ਤੇ ਜਿਹਨੂੰ ਨਾਮ ਦੀ ਵਡਿਆਈ ਮਹਿਮਾ ਦਾ ਪਤਾ ਲੱਗ ਜਾਂਦਾ ਨਾ, ਉਹ ਫਿਰ ਤਿਆਗਦਾ ਨਹੀਂ। ਹੁਣ ਕਿਸੇ ਨੂੰ ਪਤਾ ਲੱਗ ਜਾਵੇ ਵੀ ਇਸ ਕੰਮ ਦੇ ਵਿੱਚ ਬਹੁਤਾ ਲਾਭ ਆ, ਬਹੁਤਾ ਫਾਇਦਾ ਵਾ, ਬੰਦਾ ਉਹ ਕੰਮ ਨਹੀਂ ਛੱਡਦਾ ਕਿ ਇਹਦੇ ਵਿੱਚ ਤੇ ਬਹੁਤਾ ਹੀ ਫਾਇਦਾ ਬਈ, ਬਹੁਤਾ ਲਾਭ ਆ। ਇਸੇ ਤਰ੍ਹਾਂ ਨਾਮ ਦੇ ਵਿੱਚ ਕਲਗੀਧਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਗੁਰਸਿੱਖ ਆਏ। ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ ਜੀ, ਕੋਈ ਕਹਿੰਦਾ ਯੋਗ ਸਾਧਨਾ ਕਰਨੀ ਚਾਹੀਦੀ, ਪ੍ਰਾਣਾਯਾਮ ਕਰਨਾ ਚਾਹੀਦਾ, ਨੇਤੀ ਧੋਤੀ ਕਰਮ ਕਰਨੇ ਚਾਹੀਦੇ। ਕਈ ਸਰੀਰ ਨੂੰ ਤਪਾਉਂਦੇ ਨੇ, ਪੁੱਠੇ ਲਮਕਦੇ ਨੇ, ਪਾਣੀ 'ਚ ਖਲੋ ਜਾਂਦੇ ਨੇ, ਪੋਹ ਮਾਘ ਦੇ ਦਿਨਾਂ 'ਚ, ਜੇਠ ਹਾੜ ਦੇ ਦਿਨਾਂ 'ਚ ਧੂਣੀਆਂ ਤਪਾਉਂਦੇ ਨੇ। ਤੇ ਸੱਚੇ ਪਾਤਸ਼ਾਹ, ਆਪ ਜੀ ਦੱਸੋ ਕੀ ਕਰਨਾ ਚਾਹੀਦਾ? ਸਤਿਗੁਰੂ ਕਹਿਣ ਲੱਗੇ, ਪਿਆਰਿਓ, ਨਾਮ ਹੀ ਜਪਣਾ ਚਾਹੀਦਾ। ਮਹਾਰਾਜ, ਨਾਮ ਜਪਣਾ ਤੇ ਸੌਖਾ ਹੀ ਹੈ, ਬਹੁਤੀ ਮਿਹਨਤ ਨਹੀਂ ਨਾ ਕਰਨੀ ਪੈਂਦੀ। ਹੁਣ ਜਿਹਨੇ ਪੁੱਠਾ ਲਮਕਣਾ, ਉਹਨੂੰ ਬਹੁਤੀ ਮਿਹਨਤ, ਸਰੀਰਕ ਖੇਚਲ ਜ਼ਿਆਦੀ ਹੈ। ਨਾਮ ਜਪਣ ਚ ਓਨੀ ਸਰੀਰਕ ਖੇਚਲ ਨਹੀਂ। ਤੇ ਸੱਚੇ ਪਾਤਸ਼ਾਹ, ਜਿਹੜਾ ਬੰਦਾ ਮਿਹਨਤ ਜ਼ਿਆਦੀ ਕਰਦਾ, ਫਲ ਉਸੇ ਨੂੰ ਹੀ ਜ਼ਿਆਦਾ ਮਿਲਦਾ, ਇਹ ਤੇ ਸੰਸਾਰ ਦੇ ਵਿੱਚ ਹੈ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਨਾਮ ਜਪਣਾ ਸੌਖਾ, ਸਰੀਰਕ ਮੁਸ਼ੱਕਤ ਘੱਟ ਕਰਨੀ ਪੈਂਦੀ ਹੈ, ਸਰੀਰ ਨੂੰ ਬਹੁਤੀ ਖੇਚਲ ਨਹੀਂ ਹੁੰਦੀ ਤੇ ਨਾਮ ਜਪਣ ਦੇ ਨਾਲ ਫਲ ਵੱਡਾ ਮਿਲਦਾ ਦੂਜੇ ਕਰਮਾਂ ਨਾਲੋਂ। ਕਹਿੰਦੇ ਮਹਾਰਾਜ, ਇਹ ਕਿਵੇਂ ਹੋ ਸਕਦਾ? ਸੰਸਾਰ ਦੇ ਵਿੱਚ ਤੇ ਇਹ ਧਾਰਨਾ ਵੀ ਜਿੰਨੀ ਮਿਹਨਤ ਕਰੋਗੇ ਫਲ ਓਨਾ ਜ਼ਿਆਦਾ, ਜਿੰਨੀ ਮਿਹਨਤ ਘੱਟ ਹੋ ਗਈ ਓਨਾ ਫਲ ਘੱਟ। ਤੇ ਦੂਜੇ ਕਰਮਾਂ ਦੇ ਵਿੱਚ ਮਿਹਨਤ ਬਹੁਤੀ ਕਰਨੀ ਪੈਂਦੀ ਹੈ, ਨਾਮ ਜਪਣ ਵਿੱਚ ਉਸ ਤਰ੍ਹਾਂ ਦੀ ਮਿਹਨਤ ਘੱਟ, ਸਰੀਰਕ ਖੇਚਲ ਘੱਟ, ਤੇ ਫਲ ਕਿਵੇਂ ਵੱਡਾ ਹੋ ਸਕਦਾ? ਸੰਸਾਰ ਦੀ ਇਹ ਧਾਰਨਾ ਨਹੀਂ। ਸੰਸਾਰ ਕਹਿੰਦਾ ਜਿੰਨੀ ਮਿਹਨਤ ਓਨਾ ਹੀ ਫਲ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਈ ਵਾਰ ਹੁੰਦਾ ਸਰੀਰਕ ਖੇਚਲ ਘੱਟ ਕਰਨੀ ਪੈਂਦੀ ਹੈ ਪਰ ਫਲ ਜ਼ਿਆਦਾ ਮਿਲਦਾ। ਮਹਾਰਾਜ ਜੀ, ਸਾਨੂੰ ਵੀ ਦੱਸੋ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਇੱਕ ਮਜ਼ਦੂਰ ਹੈ, ਉਹ ਸਾਰਾ ਦਿਨ ਖਪਦਾ, ਕਿੰਨੀ ਸਰੀਰਕ ਖੇਚਲ ਕਰਦਾ, ਤੇ ਸ਼ਾਮ ਨੂੰ ਕਿੰਨੇ ਕੁ ਪੈਸੇ ਮਿਲਦੇ ਉਹਨੂੰ? ਗੁਜ਼ਾਰਾ ਹੀ ਹੈ ਨਾ ਮਾੜਾ ਜਿਹਾ। ਸਾਰਾ ਦਿਨ ਹੱਡ ਭੰਨਦਾ, ਪਰ ਉਹਨੂੰ ਕਮਾਈ ਥੋੜ੍ਹੀ ਹੁੰਦੀ ਹੈ, ਮਸਾਂ ਮਸਾਂ ਗੁਜ਼ਾਰਾ ਚੱਲਦਾ ਉਹਦਾ। ਇਸ ਤੋਂ ਅੱਗੇ ਜਿਹੜਾ ਪੁਰਖ ਦੁਕਾਨ ਤੇ ਬੈਠਾ, ਉਹਨੂੰ ਮਜ਼ਦੂਰ ਦੇ ਨਾਲੋਂ ਸਰੀਰਕ ਖੇਚਲ ਘੱਟ ਕਰਨੀ ਪੈਂਦੀ ਹੈ ਨਾ, ਵੀ ਸਰੀਰਕ ਮਿਹਨਤ ਉਹਦੀ ਘੱਟ ਹੁੰਦੀ ਹੈ ਤੇ ਉਹਨੂੰ ਕਮਾਈ ਉਹਦੇ ਨਾਲੋਂ ਜ਼ਿਆਦਾ ਹੁੰਦੀ ਹੈ। ਕਹਿੰਦੇ ਮਹਾਰਾਜ ਹਾਂ। ਸਤਿਗੁਰੂ ਕਹਿੰਦੇ ਫਿਰ ਅੱਗੇ ਸੁਣੋ। ਇਸੇ ਤਰ੍ਹਾਂ ਹੀ ਜਿਹੜਾ ਹੁਣ ਸੁਨਿਆਰੇ ਦਾ ਕੰਮ ਕਰਦਾ ਹੈ, ਸੋਨਾ ਵੇਚਣ ਦਾ, ਸੋਨੇ ਦੀ ਦੁਕਾਨ ਕਰਦਾ, ਉਹਨੂੰ ਦੂਜੇ ਦੁਕਾਨਦਾਰਾਂ ਨਾਲੋਂ ਵੀ ਸਰੀਰਕ ਮਿਹਨਤ ਘੱਟ ਕਰਨੀ ਪੈਂਦੀ, ਸਰੀਰਕ ਖੇਚਲ ਉਹਨੂੰ ਉਹਨਾਂ ਨਾਲੋਂ ਵੀ ਘੱਟ ਕਰਨੀ ਪੈਂਦੀ। ਉਹਦੀ ਦਿਮਾਗੀ ਮਿਹਨਤ ਹੋ ਸਕਦੀ ਜ਼ਿਆਦੀ, ਪਰ ਸਰੀਰਕ ਤੌਰ ਤੇ ਤੇ ਘੱਟ ਆ ਨਾ, ਸਰੀਰਕ ਤੌਰ ਤੇ ਇੰਨੀ ਖੇਚਲ ਨਹੀਂ, ਤੇ ਕਮਾਈ ਉਹ ਦੂਜਿਆਂ ਨਾਲੋਂ ਜ਼ਿਆਦੀ ਕਰਦਾ। ਕਹਿੰਦੇ ਹਾਂ। ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਜੌਹਰੀ ਹੁੰਦਾ ਨਾ, ਹੀਰਿਆਂ ਦਾ ਵਪਾਰ ਕਰਨ ਵਾਲਾ, ਉਹਨੂੰ ਸਾਰਿਆਂ ਨਾਲੋਂ ਘੱਟ ਮਿਹਨਤ ਕਰਨੀ ਪੈਂਦੀ, ਸਰੀਰਕ ਖੇਚਲ ਸਾਰਿਆਂ ਨਾਲੋਂ ਘੱਟ ਤੇ ਕਮਾਈ ਉਹਦੀ ਸਾਰਿਆਂ ਨਾਲੋਂ ਜ਼ਿਆਦਾ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਐਸਾ ਹੈ, ਇਹਦੇ ਵਿੱਚ ਸਰੀਰਕ ਖੇਚਲ ਘੱਟ ਕਰਨੀ ਪੈਂਦੀ ਹੈ ਤੇ ਲਾਭ ਬਹੁਤਾ ਵੱਡਾ ਮਿਲਦਾ, ਫਾਇਦਾ ਜ਼ਿਆਦਾ ਹੁੰਦਾ ਹੈ, ਲਾਭ ਜ਼ਿਆਦਾ ਮਿਲਦਾ। ਤੇ ਜਦੋਂ ਮਨੁੱਖ ਨੂੰ ਪਤਾ ਲੱਗ ਜਾਏ ਵੀ ਇਸ ਕੰਮ ਦੇ ਵਿੱਚ ਖੇਚਲ ਘੱਟ ਆ ਤੇ ਲਾਭ ਬਹੁਤਾ, ਤੇ ਬੰਦਾ ਨਹੀਂ ਨਾ ਛੱਡਦਾ, ਉਹ ਕਰਮ ਕਰਦਾ। ਇਸੇ ਤਰ੍ਹਾਂ ਜਿਹੜੇ ਗੁਰਮੁਖ ਜਨ ਨੇ ਨਾ, ਜਿਹੜੇ ਹਿਰਦੇ ਦੇ ਵਿੱਚ ਨਾਮ ਨੂੰ ਜਾਣ ਲੈਂਦੇ ਨੇ, ਨਾਮ ਦੀ ਵਡਿਆਈ ਨੂੰ, ਨਾਮ ਦੀ ਮਹੱਤਤਾ ਨੂੰ ਸਮਝ ਲੈਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਲਾਭ ਬਹੁਤਾ, ਫਿਰ ਉਹ ਤਿਆਗਦੇ ਨਹੀਂ, ਫਿਰ ਨਾਮ ਨਹੀਂ ਛੱਡਦੇ। ਫਿਰ ਭਾਵੇਂ ਉਹਨਾਂ ਨੂੰ ਕਹਿੰਦੇ ਨੇ ਵੀ ਰਾਮ ਦਾ ਨਾਮ ਲੈਣਾ ਬੰਦ ਕਰ, ਨਹੀਂ ਤੇ ਤੈਨੂੰ ਮਾਰ ਦਿਆਂਗੇ। ਭਗਤ ਨਾਮਦੇਵ ਨੂੰ ਕਹਿੰਦੇ, ਨਾਮਦੇਵ ਰਾਮ ਦਾ ਨਾਮ ਲੈਣਾ ਛੱਡ ਦੇ, ਨਹੀਂ ਤੇ ਮਾਰ ਦਿੱਤਾ ਜਾਵੇਂਗਾ। ਪਰ ਭਗਤ ਨੂੰ ਪਤਾ ਵੀ ਨਾਮ ਦੇ ਵਿੱਚ ਵਡਿਆਈ ਬਹੁਤੀ, ਨਾਮ ਦੀ ਮਹੱਤਤਾ ਬਹੁਤੀ। ਜਦੋਂ ਬੰਦੇ ਨੂੰ ਇਸ ਗੱਲ ਦੀ ਸਮਝ ਸੋਝੀ ਪੈ ਜਾਵੇ ਨਾ, ਫਿਰ ਉਹ ਕਿਸੇ ਦੇ ਬਹਿਕਾਇਆਂ ਬਹਿਕਦਾ ਨਹੀਂ, ਫਿਰ ਉਹ ਉਸ ਗੱਲ ਤੇ ਦ੍ਰਿੜ ਰਹਿੰਦਾ, ਜਦੋਂ ਉਹਨੂੰ ਪਤਾ ਵੀ ਇਹਦਾ ਲਾਭ ਬਹੁਤਾ।
ਹੁਣ ਭਗਤ ਨਾਮਦੇਵ ਜੀ ਦੇ ਮਾਤਾ ਜੀ ਉੱਥੇ, ਮਾਤਾ ਕਹਿਣ ਲੱਗੀ, ਪੁੱਤਰ ਛੱਡ ਰਾਮ ਦਾ ਨਾਮ, ਤੂੰ ਜਿਵੇਂ ਕਹਿੰਦੇ ਉਸ ਤਰ੍ਹਾਂ ਕਰ। ਤੇ ਭਗਤ ਨਾਮਦੇਵ ਕਹਿੰਦੇ, ਮਾਂ ਤੈਨੂੰ ਭਾਵੇਂ ਨਹੀਂ ਪਤਾ, ਪਰ ਮੈਨੂੰ ਤੇ ਪਤਾ ਨਾ ਨਾਮ ਦੀ ਵਡਿਆਈ ਬਹੁਤੀ ਹੈ, ਇਸ ਕਰਕੇ ਨਾਮ ਜਪਣਾ ਮੈਂ ਨਹੀਂ ਛੱਡ ਸਕਦਾ, ਤੈਨੂੰ ਮਾਂ ਕਹਿਣਾ ਛੱਡ ਦੂੰ, ਤੂੰ ਮੇਰੀ ਮਾਂ ਨਹੀਂ ਹੋ ਸਕਦੀ, ਪਰ ਪਰਮੇਸ਼ਰ ਦਾ ਨਾਮ ਨਹੀਂ ਮੈਂ ਛੱਡ ਸਕਦਾ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੈ ਤੋ ਹਰ ਗੁਣ ਗਾਏ। ਬੇਸ਼ੱਕ ਮੇਰਾ ਸਰੀਰ ਧਰਤੀ ਤੇ ਡਿੱਗ ਪਵੇ, ਪਰ ਮੈਂ ਗੁਣ ਹਰੀ ਦੇ ਗਾਉਣੇ ਆ, ਕਿਉਂਕਿ ਪਤਾ ਲੱਗ ਗਿਆ ਨਾ, ਲਾਭ ਦੀ ਸਮਝ ਪੈ ਗਈ ਨਾ। ਭਗਤ ਕਬੀਰ ਸਾਹਿਬ ਨੂੰ ਕਹਿੰਦੇ, ਛੱਡ ਰਾਮ ਦਾ ਨਾਮ, ਨਹੀਂ ਤੇ ਹਾਥੀ ਦੇ ਪੈਰਾਂ ਥੱਲੇ ਤੈਨੂੰ ਰੋਂਦ ਦੇਣਾ ਈ। ਹਾਥੀ ਨੇ ਪੈਰ ਉੱਤੇ ਰੱਖ ਦੇਣਾ ਤੇ ਤੈਨੂੰ ਨੱਪ ਦੇਣਾ, ਮਾਰ ਦਿਆਂਗੇ। ਭਗਤ ਕਬੀਰ ਸਾਹਿਬ ਕਹਿੰਦੇ ਵੀ ਨਹੀਂ, ਨਾਮ ਦੀ ਮਹਿਮਾ ਬਹੁਤੀ ਵੱਡੀ ਹੈ, ਮੈਂ ਨਹੀਂ ਛੱਡਣਾ, ਤੁਸੀਂ ਜਿਵੇਂ ਕਰਨਾ ਕਰ ਲਓ। ਤੇ ਭਗਤ ਕਬੀਰ ਸਾਹਿਬ ਨੂੰ ਬੰਨ੍ਹ ਕੇ ਤੇ ਹਾਥੀ ਦੇ ਅਗਾੜੀ ਸੁੱਟਿਆ ਗਿਆ। ਭਗਤ ਸਾਹਿਬ ਨੇ ਬਚਨ ਕਹੇ, ਕਹਿੰਦੇ ਮੈਨੂੰ ਬੰਨ੍ਹ ਕੇ ਤੇ ਹਾਥੀ ਦੇ ਅਗਾੜੀ ਸੁੱਟਤਾ, ਪਰ ਨਾਮ ਦੀ ਮਹਿਮਾ ਵੇਖੋ, ਹਾਥੀ ਗਾਂਹ ਹੀ ਨਹੀਂ ਤੁਰਿਆ, ਹਾਥੀ ਨਹੀਂ ਅੱਗੇ ਤੁਰਿਆ। ਉਹਨੇ ਮੇਰੇ ਤੇ ਪੈਰ ਤੇ ਕੀ ਰੱਖਣਾ ਸੀ? ਅੰਕਸ ਮਾਰਦਾ ਹੈ ਮਹਾਵਤ ਹਾਥੀ ਦੇ ਸਿਰ ਵਿੱਚ ਬੜੇ ਜ਼ੋਰ-ਜ਼ੋਰ ਨਾਲ, ਪਰ ਹਾਥੀ ਅੱਗੇ ਨਹੀਂ ਤੁਰਦਾ। ਤੇ ਹਾਥੀ ਨੇ ਸਗੋਂ ਮੈਨੂੰ ਮੱਥਾ ਟੇਕਿਆ ਤੇ ਪਿਛਾਂਹ ਨੂੰ ਭੱਜ ਗਿਆ। ਪਤਾ ਨਹੀਂ ਉਹਨੂੰ ਕੀ ਦਿਸਿਆ, ਪਰ ਇਹ ਵਡਿਆਈ ਨਾਮ ਦੀ। ਹੁਣ ਜਦੋਂ ਬੰਦੇ ਨੂੰ ਇੰਨੀ ਸਮਝ ਪੈ ਗਈ ਵੀ ਇੰਨੀ ਸਹਾਇਤਾ ਨਾਮ ਕਰਦਾ, ਏਡੀ ਵੱਡੀ ਵੱਡੀ ਵਡਿਆਈ ਨਾਮ ਦੀ, ਤੇ ਉਹ ਕਿਵੇਂ ਤਿਆਗੇਗਾ? ਭਗਤ ਸਾਹਿਬ ਕਹਿੰਦੇ, ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮੈਂ ਮਾਰਿਓ। ਮਹਾਵਤ ਬੜੇ ਗੁੱਸੇ ਦੇ ਨਾਲ ਹਾਥੀ ਦੇ ਸਿਰ ਵਿੱਚ ਅੰਕਸ ਮਾਰਦਾ। ਅਸਤ ਭਾਗ ਕੈ ਚੀਸਾ ਮਾਰੈ, ਯਾ ਮੂਰਤ ਕੈ ਹਉ ਬਲਿਹਾਰੈ। ਉਹ ਭੱਜ ਗਿਆ, ਡਰਦਾ ਹੋਇਆ ਹਾਥੀ ਮੱਥਾ ਟੇਕ ਕੇ ਪਿਛਾਂਹ ਭੱਜ ਗਿਆ। ਜਿਹਨੂੰ ਨਾਮ ਦੀ ਮਹਿਮਾ ਦੀ ਮਹੱਤਤਾ ਪਤਾ ਲੱਗ ਜਾਵੇ, ਉਹ ਫਿਰ ਨਹੀਂ ਤਿਆਗਦਾ। ਹਿਰਦੈ ਨਾਮ ਲਖੈ ਜਨ ਸਾਚਾ, ਜਿਹੜਾ ਹਿਰਦੇ ਵਿੱਚ ਨਾਮ ਦੀ ਮਹਿਮਾ ਵਡਿਆਈ ਨੂੰ ਜਾਣ ਲੈਂਦਾ, ਉਹ ਸੇਵਕ ਸੱਚਾ ਹੈ। ਗੁਰਮੁਖ ਮਨ ਵਸਾਈ, ਗੁਰੂ ਦੁਆਰਾ ਉਹ ਹਿਰਦੇ ਦੇ ਵਿੱਚ ਨਾਮ ਨੂੰ ਵਸਾ ਲੈਂਦਾ, ਮਨ ਵਿੱਚ ਪਰਮੇਸ਼ਰ ਦੇ ਨਾਮ ਨੂੰ ਵਸਾ ਲੈਂਦਾ। ਤੇ ਜਦੋਂ ਨਾਮ ਹਿਰਦੇ 'ਚ ਵਸ ਜਾਂਦਾ ਨਾ, ਆਪ ਤਰੇ ਸਗਲੇ ਕੁਲ ਤਾਰੇ, ਉਹਨੂੰ ਪਤਾ ਲੱਗ ਜਾਂਦਾ ਨਾਮ ਦੀ ਮਹਿਮਾ ਦਾ, ਫਿਰ ਉਹ ਤਿਆਗਦਾ ਨਹੀਂ, ਦੂਜਿਆਂ ਨੂੰ ਵੀ ਸਿੱਖਿਆ ਦਿੰਦਾ। ਆਪ ਵੀ ਤਰ ਜਾਂਦਾ ਸੰਸਾਰ ਸਮੁੰਦਰ ਤੋਂ ਤੇ ਦੂਜਿਆਂ ਨੂੰ ਵੀ ਤਾਰ ਲੈਂਦਾ, ਆਪਣੀਆਂ ਕੁਲਾਂ ਦਾ ਹੀ ਉਧਾਰ ਕਰ ਲੈਂਦਾ ਉਹ।
ਜਿਨੀ ਰਾਮ ਨਾਮ ਲਿਵ ਲਾਈ, ਜਿਨ੍ਹਾਂ ਨੇ ਰਾਮ ਦੇ ਨਾਮ ਦੇ ਨਾਲ ਲਿਵ ਲਾਉਣਾ ਕੀਤੀ, ਉਹ ਆਪ ਵੀ ਤਰ ਗਏ, ਉਹਨਾਂ ਦੀਆਂ ਕੁਲਾਂ ਵੀ ਤਰ ਗਈਆਂ। ਗੁਰੂ ਗ੍ਰੰਥ ਸਾਹਿਬ ਜੀ ਨੇ ਪ੍ਰਮਾਣ ਦਿੱਤਾ, ਸਤਿਗੁਰੂ ਜੀ ਕਹਿੰਦੇ, ਪ੍ਰਹਿਲਾਦ ਜਨ ਕੇ 21 ਕੁਲ ਉਧਾਰੇ। ਪ੍ਰਹਿਲਾਦ ਨੇ ਪਰਮੇਸ਼ਰ ਜੀ ਦਾ ਨਾਮ ਜਪਿਆ ਤੇ 21 ਕੁਲਾਂ ਤਾਰੀਆਂ ਪਰਮੇਸ਼ਰ ਨੇ। ਜਿਹੜੇ ਪਰਮੇਸ਼ਰ ਦੇ ਨਾਮ ਦੇ ਨਾਲ ਲਿਵ ਜੋੜ ਕੇ ਰੱਖਦੇ, ਉਹ ਆਪ ਵੀ ਤਰ ਜਾਂਦੇ, ਉਹਨਾਂ ਦੀਆਂ ਕੁਲਾਂ ਵੀ ਤਰ ਜਾਂਦੀਆਂ। ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਸਾਡਾ ਜਿਹੜਾ ਪ੍ਰਭੂ ਪਰਮੇਸ਼ਰ ਹੈ ਨਾ, ਇਹ ਗੁਣਾਂ ਦੀ ਦਾਤ ਦੇਣ ਵਾਲਾ, ਗੁਣਾਂ ਦੀ ਦਾਤ ਬਖਸ਼ਣ ਵਾਲਾ ਹੈ। ਅਵਗਣ ਸ਼ਬਦ ਜਲਾਏ, ਤੇ ਪ੍ਰਭੂ ਜਿਹੜਾ ਹੈ ਉਹ ਗੁਰੂ ਦੇ ਸ਼ਬਦ ਦੇ ਨਾਲ ਜੋੜ ਕੇ ਜੀਵ ਦੇ ਹਿਰਦੇ ਵਿੱਚੋਂ ਅਵਗਣਾਂ ਨੂੰ ਸਾੜ ਦਿੰਦਾ। ਉਹ ਪਰਮੇਸ਼ਰ ਗੁਣਾਂ ਦਾ ਦਾਤਾ ਵਾ ਤੇ ਗੁਰੂ ਦੇ ਚਰਨੀਂ ਲਾ ਕੇ ਹਿਰਦੇ ਵਿੱਚੋਂ ਅਵਗਣ ਸਾੜ ਕੇ ਤੇ ਗੁਣਾਂ ਦੀ ਦਾਤ ਬਖਸ਼ ਦੇਣ ਵਾਲਾ ਐਸਾ ਹੈ। ਜਿਨ ਮਨ ਵਸਿਆ ਸੇ ਜਨ ਸੋਹੇ, ਜਿਨ੍ਹਾਂ ਦੇ ਮਨ ਦੇ ਵਿੱਚ ਉਹ ਵਸ ਗਿਆ ਨਾ, ਫਿਰ ਉਹ ਜਨ ਸੋਹੇ, ਸੋਭਾ ਵਾਲੇ ਹੋ ਜਾਂਦੇ ਨੇ। ਹਿਰਦੈ ਨਾਮ ਵਸਾਏ, ਹਿਰਦੇ ਵਿੱਚ ਨਾਮ ਨੂੰ ਵਸਾਉਂਦੇ ਨੇ, ਉਹ ਜਨ, ਉਹ ਸੇਵਕ ਸ਼ੋਭਾ ਵਾਲੇ ਹੋ ਜਾਂਦੇ ਨੇ। ਕਿੰਨੀ ਕੁ ਸ਼ੋਭਾ ਹੁੰਦੀ ਉਹਨਾਂ ਦੀ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਇ ਨ ਮੇਟਣ ਹਾਰਾ। ਉਹਨਾਂ ਦੀ ਸ਼ੋਭਾ ਵਡਿਆਈ ਜੁਗਾਂ ਜੁਗਾਂ ਵਿੱਚ ਹੋ ਰਹੀ। ਭਗਤ ਪ੍ਰਹਿਲਾਦ ਨੇ ਕਦੋਂ ਕਿਹੜੇ ਯੁੱਗ ਦਾ ਨਾਮ ਜਪਿਆ, ਭਗਤ ਧਰੂ ਨੇ, ਤੇ ਅੱਜ ਵੀ ਅਸੀਂ ਉਹਨਾਂ ਦੀ ਜੈ ਜੈਕਾਰ ਕਰਦੇ ਹਾਂ। ਭਗਤ ਕਬੀਰ ਸਾਹਿਬ ਵਰਗੇ ਕਹਿੰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਵੇਖੋ ਭਾਈ ਉਹਨਾਂ ਵੱਲ, ਜਿਸ ਤਰ੍ਹਾਂ ਉਹਨਾਂ ਨੇ ਜਪਿਆ ਇਸੇ ਤਰ੍ਹਾਂ ਤੁਸੀਂ ਵੀ ਜਪੋ, ਜਿਵੇਂ ਉਹਨਾਂ ਦੀ ਵਡਿਆਈ ਹੋ ਰਹੀ ਤੁਹਾਡੀ ਵੀ ਹੋਵੇ। ਉਹਨਾਂ ਦੀ ਸ਼ੋਭਾ ਫਿਰ ਵੱਡੀ ਹੋ ਜਾਂਦੀ ਜਿਨ੍ਹਾਂ ਦੇ ਮਨ ਵਿੱਚ ਵਸ ਜਾਂਦਾ ਹੈ ਸਤਨਾਮ ਸ੍ਰੀ ਵਾਹਿਗੁਰੂ, ਉਹਨਾਂ ਦੀ ਸ਼ੋਭਾ ਫਿਰ ਵੱਡੀ। ਘਰ ਦਰ ਮਹਿਲ ਸਤਿਗੁਰੂ ਦਿਖਾਇਆ, ਸਤਿਗੁਰੂ ਨੇ ਨਾ ਫਿਰ ਉਹਨਾਂ ਨੂੰ ਸੋ ਦਰ ਸੋ ਘਰ ਉਹ ਵਿਖਾ ਦਿੱਤਾ। ਫਿਰ ਰੰਗ ਸਿਉ ਰਲੀਆਂ ਮਾਣੈ, ਉਹ ਪਰਮੇਸ਼ਰ ਦੇ ਨਾਮ ਆਨੰਦ ਦੇ ਵਿੱਚ ਮਸਤ ਹੋਏ ਹੋਏ ਉਸ ਆਨੰਦ ਨੂੰ ਮਾਣਦੇ ਹਨ। ਜੋ ਕਿਛ ਕਹੈ ਸੋ ਭਲਾ ਕਰ ਮਾਨੈ, ਫਿਰ ਜੋ ਪਰਮੇਸ਼ਰ ਕਹਿੰਦਾ ਨਾ, ਪਰਮੇਸ਼ਰ ਦੇ ਕਹੇ ਨੂੰ ਭਲਾ ਕਰਕੇ ਮੰਨਦੇ ਨੇ, ਫਿਰ ਉਹਦੇ ਤੇ ਕਿੰਤੂ ਨਹੀਂ ਕਰਦੇ। ਐਸੀ ਉਹਨਾਂ ਦੀ ਸੁਰਤੀ ਪਰਮੇਸ਼ਰ ਦੇ ਭਾਣੇ ਦੇ ਵਿੱਚ ਆ ਜਾਂਦੀ ਹੈ, ਐਸਾ ਉਹਨਾਂ ਦਾ ਸੁਭਾਅ ਬਣ ਜਾਂਦਾ, ਜੋ ਪਰਮੇਸ਼ਰ ਕਹਿੰਦਾ ਉਹ ਭਲਾ ਕਰਕੇ ਮੰਨਦੇ ਨੇ। ਸਤ ਬਚਨ ਜੀ, ਸਤ ਬਚਨ ਜੀ।
ਨਾਨਕ ਨਾਮ ਵਖਾਣੈ। ਤੇ ਸਤਿਗੁਰੂ ਕਹਿੰਦੇ ਆਪਣੇ ਮੁਖ ਤੋਂ ਨਾਮ ਦਾ ਉਚਾਰਨ ਕਰਦੇ ਨੇ, ਨਾਮ ਦੇ ਨਾਲ ਪ੍ਰੀਤ ਬਣਾ ਕੇ ਰੱਖਦੇ ਨੇ, ਨਾਮ ਦੇ ਨਾਲ ਜੁੜੇ ਰਹਿੰਦੇ ਨੇ। ਇਸ ਕਰਕੇ ਉਹ ਪਰਮੇਸ਼ਰ ਦੇ ਭਾਣੇ ਵਿੱਚ ਵੀ ਨੇ। ਉਹ ਪਰਮੇਸ਼ਰ ਦੇ ਨਾਲ ਜੁੜਨ ਕਰਕੇ ਸੋਭਾ ਵਡਿਆਈ ਵੀ ਪ੍ਰਾਪਤ ਕਰਦੇ ਨੇ ਤੇ ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚੋਂ ਗੁਰੂ ਦੇ ਸ਼ਬਦ ਦੁਆਰਾ ਔਗਣਾਂ ਨੂੰ ਸਾੜ ਕੇ ਉਹਨਾਂ ਨੂੰ ਗੁਣਾਂ ਦੀ ਦਾਤ ਬਖਸ਼ ਦਿੰਦਾ ਹੈ। ਉਹ ਮਹਾਨ ਹੋ ਜਾਂਦੇ ਹਨ ਸੰਸਾਰ ਅੰਦਰ। ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਭਾਵੇਂ ਕਲਯੁਗ ਹੈ, ਭਾਵੇਂ ਤ੍ਰੇਤਾ, ਭਾਵੇਂ ਦੁਆਪਰ ਤੇ ਭਾਵੇਂ ਸਤਯੁਗ, ਮੁਕਤੀ ਬੰਧਨ ਜਿਹੜੇ ਨੇ ਉਹ ਨਾਮ ਜਪਣ ਕਰਕੇ ਟੁੱਟਦੇ ਨੇ। ਤੇ ਜਿਹੜਾ ਕਲਯੁਗ ਦੇ ਵਿੱਚ ਵੀ ਨਾਮ ਦੇ ਨਾਲ ਜੁੜ ਜਾਂਦਾ ਹੈ, ਉਹ ਵੀ ਪੁਰਖ ਜਿਹੜਾ ਪਰਮਹੰਸ ਦੀ ਪਦਵੀ ਨੂੰ ਪ੍ਰਾਪਤ ਕਰ ਲੈਂਦਾ ਹੈ। ਉਹਦੇ ਤੇ ਐਸੀ ਬਖਸ਼ਿਸ਼ ਕਿਰਪਾ ਹੁੰਦੀ ਹੈ। ਇਹ ਸਤਿਗੁਰੂ ਜੀ ਦਾ ਉਪਦੇਸ਼ ਸਿੱਖਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।